ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Sukhbir Singh Badal ਦੇ ਉਸ ਤਿੱਖੇ ਬਿਆਨ ਦੀ, ਜਿਸ ਤੋਂ ਬਾਅਦ ਸਿਮਰਜੀਤ Bains ਨੇ ਵੀ ਪਲਟਵਾਰ ਕੀਤਾ ਹੈ। Sukhbir Singh Badal ਨੇ ਬਿਆਨ ਦਿੱਤਾ ਸੀ ਕਿ ਬਠਿੰਡਾ ਵਿੱਚ Sukhpal Singh Khaira ਦੀ ਜ਼ਮਾਨਤ ਜ਼ਬਤ ਹੋਏਗੀ। ਇਸ ਬਿਆਨ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਿਮਰਜੀਤ Bains ਨੇ ਕਿਹਾ ਕਿ ਬਠਿੰਡਾ ਵਿੱਚ ਹਰ ਹਾਲਤ ਦੇ ਵਿੱਚ Sukhpal Singh Khaira ਜਿੱਤ ਦਰਜ ਕਰਨਗੇ। ਉਹਨਾਂ ਕਿਹਾ ਕਿ ਜ਼ਮਾਨਤ Sukhpal Khaira ਦੀ ਨਹੀਂ, ਬਲਕਿ ਅਕਾਲੀ ਦਲ ਦੇ ਉਮੀਦਵਾਰਾਂ ਦੀ ਹੋਏਗੀ। ਸਿਮਰਜੀਤ Bains ਨੇ Sukhbir Badal ਤੇ ਤਿੱਖੇ ਸਿਆਸੀ ਹਮਲੇ ਕੀਤੇ।
ਆਵਾਜ਼ੇ ਖਲਕ ਨਗਾੜਾ ਏ ਖੁਦਾ। ਅੱਜ ਪੂਰੀ ਦੁਨੀਆ 'ਚ ਵਸਦਾ, ਇਕੱਲਾ Punjab ਦਾ Punjabi ਨਹੀਂ, ਪੂਰੀ ਦੁਨੀਆ 'ਚ ਵਸਦਾ Punjabi ਇਹ ਗੱਲ ਭਲੀ ਭਾਂਤ ਜਾਣਦਾ ਕਿ Sukhbir Badal ਅਕਾਲੀ ਦਲ ਨਹੀਂ, Sukhbir Badal ਜਿਹੜੀ ਅਕਾਲੀ ਦਲ ਤੋਂ ਹਟ ਕੇ Sukhbir ਸੈਨਾ ਦਾ ਰੂਪ ਧਾਰਨ ਕਰ ਗਈ ਤੇ ਉਹਦਾ ਹਾਲ ਹਸ਼ਰ Punjab ਦੇ ਵਿੱਚ ਕੀ ਹੋਣਾ, ਵੋਟਾਂ ਪੈ ਲੈਣ ਦਿਓ ਤੁਸੀਂ। ਕੌਣ ਕਿਹਦੀ ਜ਼ਮਾਨਤ ਜ਼ਬਤ ਕਰਾਉਂਦਾ, ਇਹ Punjab ਦਾ ਵੋਟਰ ਤੈਅ ਕਰੂਗਾ, Sukhbir Badal ਨਹੀਂ। Punjab ਡੈਮੋਕ੍ਰੈਟਿਕ ਅਲਾਇੰਸ, ਜਿਹਦੇ ਵਿੱਚ ਸਾਡੇ ਜਲੰਧਰ ਤੋਂ ਕੈਂਡੀਡੇਟ ਬਹੁਜਨ ਸਮਾਜ ਪਾਰਟੀ ਦੇ, ਲੋਕ ਇਨਸਾਫ ਪਾਰਟੀ, Khaira ਸਾਹਿਬ, ਗਾਂਧੀ ਜੀ ਔਰ ਸਾਡੇ ਕਾਮਰੇਡ ਸਾਥੀ ਸੀਪੀਆਈ, ਸੀਪੀਐਮ, ਫਿਰੋਜ਼ਪੁਰ ਸੀਟ ਚਾਹੇ ਉਹਨਾਂ ਦੇ ਪਾਰਟੀ ਨੂੰ ਗਈ ਆ, ਕਾਮਰੇਡ ਸਾਥੀਆਂ ਨੂੰ ਗਈ ਆ, ਪਰ ਜੇ ਬੀਬੀ ਹਰਸਿਮਰਤ ਕੌਰ Badal ਉਥੋਂ ਸ਼ਿਫਟ ਕਰਦੇ ਆ, ਪਹਿਲੀ ਜਿੱਤ ਹੋ ਗਈ Sukhpal Khaira ਦੀ। ਜੇ ਬੀਬੀ ਹਰਸਿਮਰਤ ਕੌਰ Badal, ਫਰਜ਼ ਕਰੋ ਫਿਰੋਜ਼ਪੁਰ ਆਉਂਦੇ ਆ, ਜੈਸੀਆਂ ਚਰਚਾਵਾਂ ਨੇ, ਤੇ ਬੀਬੀ ਹਰਸਿਮਰਤ ਕੌਰ Badal ਨੂੰ Punjab ਦਾ ਆਵਾਮ ਮਾਫ ਨਹੀਂ ਕਰਨ ਲੱਗਿਆ। ਲੋਕ ਇਨਸਾਫ ਪਾਰਟੀ ਦੀ ਕੋਰ ਕਮੇਟੀ ਸਿਮਰਜੀਤ Bains ਨੂੰ ਕਹੂਗੀ ਨਾ ਫਿਰੋਜ਼ਪੁਰ ਚੱਲ, ਤੇ ਉੱਥੇ ਜਾ ਕੇ ਖੰਡਾ ਖੜਕਾ ਕੇ ਆਵਾਂਗੇ।
ਭਾਵੇਂ ਅਕਾਲੀ ਹਲਕਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਰਮਿੰਦਰ Singh ਢੀਂਡਸਾ ਵੀ ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਨੇ, ਅਸਲ ਦੇ ਵਿੱਚ ਅਕਾਲੀ ਦਲ ਨੂੰ ਚੰਗੇ ਉਮੀਦਵਾਰਾਂ ਦੀ ਭਾਲ ਹੈ ਅਤੇ ਅਕਾਲੀ ਦਲ ਵਿੱਚ ਇਸ ਵਕਤ ਮੋਹਰੀ ਕਤਾਰ ਦੇ ਤਾਕਤਵਰ ਲੀਡਰਾਂ ਦੀ ਗਿਣਤੀ ਘਟ ਗਈ ਹੈ, ਜਿਹੜੇ ਆਸਾਨੀ ਨਾਲ ਵਿਰੋਧੀਆਂ ਨੂੰ ਹਰਾ ਦੇਣ। ਪਰ ਦੂਜੇ ਪਾਸੇ ਸੁਖਦੇਵ Singh ਢੀਂਡਸਾ ਨੇ ਇੱਕ ਵਾਰੀ ਸਾਫ਼ ਕਰ ਦਿੱਤਾ ਹੈ ਕਿ ਉਹਨਾਂ ਦਾ ਪੁੱਤ ਪਰਮਿੰਦਰ Singh ਢੀਂਡਸਾ ਲੋਕ ਸਭਾ ਦੀ ਚੋਣ ਨਹੀਂ ਲੜੇਗਾ। ਆਓ ਸੁਣਦੇ ਹਾਂ ਸੁਖਦੇਵ Singh ਢੀਂਡਸਾ ਨੇ ਕੀ ਕਿਹਾ।
ਦੇਖੋ, ਸਾਰੀਆਂ ਜਥੇਬੰਦੀਆਂ, ਅਕਾਲੀ ਦਲ ਵੀ ਵਿੱਚ ਹੀ ਹੈ, ਸਾਰਿਆਂ ਨੇ, ਇਹਨਾਂ ਨੇ ਅਲੱਗ ਅਲੱਗ ਰੱਖਣਾ ਚਾਹੁੰਦੇ ਸੀ ਪਹਿਲਾਂ ਤਾਂ, ਤੇ ਫਿਰ ਮੈਂ ਬੇਨਤੀ ਕੀਤੀ ਸਾਰਿਆਂ ਨੂੰ ਕਿ ਇੱਕੋ ਦਿਨ ਰੱਖ ਲਓ। ਬਾਅਦ 'ਚ ਬਾਕੀ ਜਥੇਬੰਦੀਆਂ ਨੇ ਵੀ ਅੱਜ ਰੱਖਣਾ। ਇੱਕ ਤਾਂ ਇਹ ਹੈ ਕਿ ਇਹ ਪੋਲੀਟੀਕਲ ਨਹੀਂ ਹੋਏਗਾ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਸੀ, ਕੋਈ ਪੋਲੀਟੀਕਲ ਨਹੀਂ ਬਣਾਉਣਾ ਚਾਹੁੰਦੇ ਸੀਗੇ। ਇਸ ਕਰਕੇ ਜਥੇਬੰਦੀਆਂ ਵੱਲੋਂ ਇਹ ਸਨਮਾਨ ਮੇਰਾ ਕੀਤਾ ਜਾ ਰਿਹਾ। ਮੈਂ ਬਹੁਤ ਆਭਾਰੀ ਹਾਂ ਇਹਨਾਂ ਦਾ, ਬਹੁਤ ਧੰਨਵਾਦ ਕਰਦਾ ਕਿ ਇੰਨਾ ਮਾਣ ਸਤਿਕਾਰ ਬਚਪਨ ਤੋਂ ਉਹਨਾਂ ਨੇ ਦਿੱਤਾ ਤੇ ਤਾਂ ਹੀ ਇੱਥੇ ਤੱਕ ਪਹੁੰਚੇ, ਤੇ ਅੱਜ ਫੇਰ ਉਹੀ ਮਾਣ ਸਤਿਕਾਰ ਉਹਨਾਂ ਮੈਨੂੰ ਦੇ ਰਹੇ ਨੇ, ਤੇ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਮੈਂ ਤਾਂ ਇੱਕੋ ਗੱਲ ਕਈ ਵਾਰੀ ਕਹਿ ਚੁੱਕਿਆ ਕਿ ਇਹ ਤਾਂ ਪਰਮਿੰਦਰ ਨਾਲ ਗੱਲ ਕਰੋ ਵੀ ਉਹਨੇ ਲੜਨੀ ਹੈ, ਕੀ ਕਰਨਾ। ਮੇਰੀ ਤਾਂ ਕੋਈ ਸਿਧਾਂਤਕ ਹੈਗੀ ਹੈ, ਸਿਧਾਂਤਕ ਤੌਰ ਤੇ ਮੇਰਾ ਉਹੀ ਸਟੈਂਡ ਹੈ ਜੋ ਪਹਿਲਾਂ ਸਟੈਂਡ ਹੈ।
ਕੀ ਪਰਮਿੰਦਰ ਜੀ ਨੂੰ ਜੇ ਪਾਰਟੀ
ਇਹ ਹੁਣ ਪਰਮਿੰਦਰ ਕਹਿ ਸਕਦਾ, ਮੈਂ ਉਹਦੇ ਪਰਮਿੰਦਰ ਬਾਰੇ ਕੁਝ ਨਹੀਂ ਦੱਸ।
ਉਹੀ ਡਿਸਾਈਡ ਕਰਨਗੇ ਜੀ।
ਉਹੀ ਡਿਸਾਈਡ ਕਰੇਗਾ ਕੀ ਕਰਨਾ।
ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਸਰ
ਵੀ ਮੈਂ ਪਰਮਿੰਦਰ ਨੂੰ ਵੀ ਮਨਾ ਕਰੂੰਗਾ।
ਮੈਂ ਤਾਂ ਕਿਹਾ ਉਹਨਾਂ ਨੂੰ, ਹੁਣ ਵੀ ਕਿਹਾ ਕਿ ਨਾ ਲੜੇ।
ਕੀ ਹੋ ਸਕਦਾ ਵੀ ਢੀਂਡਸਾ ਸਾਹਿਬ ਤੋਂ ਬਾਹਰ ਚਲ ਜਾਣਾ ਉਹ?
ਇਹ ਤਾਂ ਹੁਣ ਇੰਡੀਪੈਂਡੈਂਟ ਆਫਟਰ ਆਲ, ਉਹ ਪੰਜ ਵਾਰੀ ਐਮਐਲਏ, 10 ਮਿਨਿਸਟਰ ਰਹਿ ਲਿਆ ਪੰਜ ਵਾਰੀ, ਮੇਰੇ ਕੋਈ ਅਵਸਥਾ ਨਹੀਂ ਹੈ। ਉਹ ਆਪਦਾ ਦੇਖੇ, ਉਹਨੇ ਆਪਦੀ ਰਾਜਨੀਤੀ ਦੇਖਣੀ ਹੈ, ਮੈਂ ਆਪਣਾ। ਮੈਂ ਤਾਂ ਆਪਦਾ ਰਿਟਾਇਰਮੈਂਟ ਹੀ ਹੈ ਮੇਰੀ ਤਾਂ।
ਕੀ ਤੁਸੀਂ ਸੰਨਿਆਸ ਲੈ ਗਏ ਰਾਜਨੀਤੀ ਤੋਂ?
ਮੇਰਾ ਰਿਟਾਇਰਮੈਂਟ ਦਾ ਮੀਨਸ ਕੀ ਹੁੰਦਾ? ਸੰਨਿਆਸ ਹੋਰ ਗੱਲ ਹੈ, ਰਿਟਾਇਰਮੈਂਟ ਹੋਰ ਗੱਲ ਹੈ।
ਉਧਰ Sukhpal Singh Khaira ਨੇ ਇੱਕ ਵਾਰੀ ਫੇਰ ਚੰਡੀਗੜ੍ਹ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਨਰਿੰਦਰ ਮੋਦੀ, Sukhbir Badal ਅਤੇ ਆਮ ਆਦਮੀ ਪਾਰਟੀ ਤੇ ਤਿੱਖੇ ਵਿਅੰਗ ਕੱਸੇ। ਉਹਨਾਂ ਪ੍ਰਧਾਨ ਮੰਤਰੀ ਵੱਲੋਂ ਆਪਣੇ ਆਪ ਨੂੰ ਚੌਕੀਦਾਰ ਕਹਿਣ ਤੇ Sukhpal Khaira ਨੇ ਕਿਹਾ ਕਿ ਹਰ ਲੀਡਰ ਆਖਦਾ ਹੈ ਕਿ ਉਹ ਚੌਕੀਦਾਰ ਹੈ। Sukhpal Khaira ਨੇ ਕਿਹਾ ਕਿ Bhagwant Mann ਇਹ ਸਭ ਤੋਂ ਪਹਿਲਾਂ ਸਪਸ਼ਟ ਕਰਨ ਕਿ Kejariwal ਕਾਂਗਰਸ ਨਾਲ ਗਠਬੰਧਨ ਲਈ ਕਿਉਂ ਤਰਲੋ ਮੱਛੀ ਹੋ ਰਹੇ ਨੇ। ਅਸਲ 'ਚ Bhagwant Mann ਵੀ ਆਏ ਦਿਨ Sukhpal Singh Khaira ਤੇ ਸਿਆਸੀ ਹਮਲੇ ਕਰ ਰਹੇ ਨੇ, ਜਿਸ ਤੋਂ ਬਾਅਦ Sukhpal Khaira ਵੀ ਸਿਆਸੀ ਹਮਲਾ ਕਰਨ ਦਾ ਮੌਕਾ ਨਹੀਂ ਛੱਡਦੇ। Sukhpal Khaira ਨੇ ਇਹ ਵੀ ਕਿਹਾ ਕਿ ਮਜੀਠੀਆ ਤੋਂ ਮਾਫੀ ਮੰਗ ਕੇ Kejariwal ਨੇ ਸਾਬਤ ਕਰ ਦਿੱਤਾ ਕਿ ਅਸੀਂ ਕਮਜ਼ੋਰ ਬੰਦੇ ਹਾਂ।
ਦੇਖੋ, ਸਾਰੇ ਆਪਣੇ ਆਪ ਨੂੰ ਚੌਕੀਦਾਰ ਕਹਿੰਦੇ ਨੇ, ਅੱਧੇ ਤਾਂ ਵਿੱਚੋਂ ਚੌਕੀਦਾਰ ਹੀ ਚੋਰ ਨਿਕਲੇ ਨੇ ਇਸ ਦੇਸ਼ ਦੇ ਵਿੱਚ, ਆਪਾਂ ਨੂੰ ਪਤਾ ਲੱਗ ਗਿਆ ਵਾ। ਜਿਹੜਾ Bhagwant Singh Mann ਹੈ, ਕਹਿੰਦਾ ਮੈਂ ਚੌਕੀਦਾਰੇ ਦਾ ਕੰਮ ਕਰ ਰਿਹਾ। ਪਹਿਲਾਂ ਇਹ ਦੱਸੇ ਕਿ ਜਿਹੜਾ ਤੁਹਾਡੇ ਪਾਰਟੀ ਦੇ ਬੌਸ ਆ, ਉਹ ਵਾਕਈ ਚੌਕੀਦਾਰਾਂ ਤੇ ਕੰਮ ਕਰ ਰਿਹਾ ਕਿ ਕਰਪਟ ਕਾਂਗਰਸ ਵਰਗੀ ਪਾਰਟੀ ਦੇ ਨਾਲ ਸੰਧੀ ਕਰਨ ਨੂੰ ਤਰਲੋ ਮੱਛੀ ਹੋ ਰਹੇ ਨੇ? ਜਿਹੜੀ ਕਾਂਗਰਸ ਪਾਰਟੀ ਤੇ ਇਲਜ਼ਾਮ ਲਾਉਂਦੇ ਸੀਗੇ ਕਿ ਸ਼ੀਲਾ ਨੂੰ ਫੜ ਕੇ ਅੰਦਰ ਦਿਆਂਗੇ, ਤੇ ਉਹ Captain Bhagwant Singh Mann ਦੇ ਜਿਹੜੇ ਬੌਸ ਨੇ Arvind Kejariwal, ਉਹ ਅੱਜ ਕਾਂਗਰਸ ਨਾਲ ਗੱਠਜੋੜ ਕਰਨ ਲਈ ਮਿੰਨਤਾਂ ਤਰਲੇ ਕੱਢ ਰਹੇ ਨੇ। ਔਰ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਨਸ਼ਿਆਂ ਦੇ ਵੱਡੇ ਤਾਕਤਵਰ ਸੌਦਾਗਰ ਬਿਕਰਮ ਮਜੀਠੀਆ ਤੋਂ ਮਾਫੀ ਮੰਗ ਕੇ ਸਾਬਤ ਕਰ ਦਿੱਤੀ ਆ ਕਿ ਅਸੀਂ ਬਹੁਤ ਕਮਜ਼ੋਰ ਬੰਦੇ ਆ, ਸਾਡੇ ਗੋਡਿਆਂ ਵਿੱਚ ਜਾਨ ਨਹੀਂ ਗੀ, ਅਸੀਂ ਕਾਇਰ ਆ ਔਰ ਅਸੀਂ ਚੌਕੀਦਾਰ ਨਹੀਂ ਗੇ। ਇਸ ਲਈ ਕਹਿਣ ਵਿੱਚ ਤੇ ਕਰਨ ਵਿੱਚ ਬਹੁਤ ਅੰਤਰ ਆ। ਉਹ ਚੌਕੀਦਾਰੀ Punjab ਦੀ ਨਹੀਂ ਕਰ ਸਕੇ।
ਉਧਰ ਨਰਿੰਦਰ ਮੋਦੀ ਦੇ ਚੌਕੀਦਾਰ ਵਾਲੇ ਬਿਆਨ ਤੇ Punjab ਕਾਂਗਰਸ ਦੇ ਕਈ ਲੀਡਰ ਵੀ ਮੋੜਵਾਂ ਜਵਾਬ ਦੇਣ ਲੱਗੇ ਨੇ। Punjab ਦੇ ਕੈਬਨਿਟ ਮੰਤਰੀ ਸਾਧੂ Singh ਧਰਮਸੋਤ ਨੇ ਜਲੰਧਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਇਸ ਬਿਆਨ ਤੇ ਮੋੜਵਾਂ ਜਵਾਬ ਦਿੱਤਾ। ਉਹਨਾਂ ਇਹ ਵੀ ਕਿਹਾ ਕਿ ਸੂਬੇ ਵਿੱਚ ਕਾਂਗਰਸ ਚੋਣਾਂ ਲਈ ਪੂਰੀ ਤਰ੍ਹਾਂ ਤਿਆਰ ਹੈ। ਉਹਨਾਂ ਬਠਿੰਡਾ ਸੀਟ ਤੇ ਕਿਹਾ ਕਿ Khaira ਅਤੇ ਹਰਸਿਮਰਤ ਨੂੰ ਦੋਹਾਂ ਨੂੰ ਬਠਿੰਡਾ ਸੀਟ ਤੋਂ ਕਾਂਗਰਸ ਹਰਾਏਗੀ।
ਜਿਹੜਾ ਬੰਦਾ
5 ਸਾਲ ਚ ਚੌਕੀਦਾਰ ਕਹਿ ਕੇ ਦੇਸ਼ ਨੂੰ ਲੁੱਟਿਆ ਔਰ ਲੁਟਾਇਆ, ਉਹ ਬੰਦਾ ਅੱਜ ਫੇਰ ਉਹ ਜੁਮਲਾ ਖੇਡੇ ਵੀ ਮੈਂ ਚੌਕੀਦਾਰ ਹੂੰ, ਚੌਕੀਦਾਰ ਹੂੰ। ਐਸੇ ਚੌਕੀਦਾਰ ਨੂੰ ਤਾਂ ਹਟਾ ਦੇਣਾ ਚਾਹੀਦਾ ਜਿਸ ਚੌਕੀਦਾਰ ਨੇ ਇਹ ਕਿਹਾ ਕਿ ਕਾਂਗਰਸ ਪਾਰਟੀ ਨੇ ਕਿੰਨੇ ਲੱਖ ਕਰੋੜ ਰੁਪਈਆ ਬਾਹਰ ਦਿੱਤਾ, ਮੈਂ ਇਹਨਾਂ ਕਾਲਾ ਧਨ ਲਾਉਂਗਾ और 15-15 लाख गरीबों के खाते में डालूंगा। एक पैसा आया? कोई 1 रुपया ਬਾਹਰੋਂ आया? लोगों को जुमला सिखाया था। ऐसे जुमले बोल करके मोदी दोबारा वोट, देश की जनता को धोखा देकर दोबारा वोट लेना चाहता है। ये देश के लोग नहीं मानेंगे इसको। आज रफेल के जो घोटाला करवाया इसने, उसको भुलाने के लिए, उसको आसे पासे करने के लिए ऐसे जुमले फिर बोलने लगा है। कांग्रेस पार्टी इसे बर्दाश्त नहीं करेगी, देश के लोगों के सामने लाएगी। वही मैं कर रहा हूँ आज। Khaira ਸਾਹਿਬ ਦੀਆਂ ਵੋਟਾਂ ਗਿਣ ਲਓ ਕਿੰਨੀਆਂ ਨੇ, ਉੱਥੇ ਕਾਂਗਰਸ ਨੇ ਜਿੱਤਣਾ। ਇਹ ਫੋਕੇ ਫੈਰ ਛੱਡੀ ਜਾਂਦੇ, ਇਹਨਾਂ ਦੇ ਪੱਲੇ ਕੁਝ ਹੈ ਨਹੀਂ। ਵੋਟਾਂ ਗਿਣੇ, ਸੈਂਕੜਿਆਂ 'ਚ ਰਹਿ ਜਾਣੀਆਂ ਨੇ। ਕਾਂਗਰਸ ਪਾਰਟੀ 2 ਲੱਖ ਤੋਂ ਉੱਥੋਂ ਬਠਿੰਡੇ ਤੋਂ ਜਿੱਤੇਗੀ, ਯਾਦ ਰੱਖਿਓ। ਹਰਸਿਮਰਤ ਕੌਰ ਨੂੰ 2 ਲੱਖ ਤੇ ਆਰਾਮ। ਨਹੀਂ, ਸਾਨੂੰ ਫਾਇਦਾ ਕੋਈ ਨੁਕਸਾਨ ਨਹੀਂ। ਅਰਜਨ ਦਾ ਨਿਸ਼ਾਨਾ ਤਾਂ ਮੱਛੀ ਦੀ ਅੱਖ 'ਚ ਹੈ। ਸਾਡਾ ਤਾਂ ਇਹ ਹੈ ਵੀ ਕਾਂਗਰਸ ਪਾਰਟੀ ਨੂੰ ਜਿਤਾਉਣਾ ਹੈ, Punjab ਦੇ ਲੋਕਾਂ ਦਾ ਭਲਾ ਕਰਨਾ, ਬਸ ਇੰਨਾ ਹੀ ਆ। ਕੋਈ ਸਾਹਮਣੇ ਕੋਈ ਪਾਰਟੀ ਆਵੇ, ਇਹ ਆਜ਼ਾਦ ਹਿੰਦੁਸਤਾਨ ਆ, ਕੋਈ ਵੀ ਪੋਲੀਟੀਕਲ ਪਾਰਟੀ ਲੜ ਸਕਦੀ ਹੈ ਚੋਣ। ਦੇਖੋ, ਗੱਲ ਇਹ ਹੈ, Sidhu ਸਾਹਿਬ ਉਹਨਾਂ ਦੇ ਨਾਲ ਹੀ ਰਹੇ ਨੇ। ਇਹ Sidhu ਸਾਹਿਬ ਜਾਣਦੇ ਨੇ ਜਾਂ ਉਹ ਜਾਣਦੇ ਨੇ, ਸਾਡੀ ਕਾਂਗਰਸ 'ਚ ਆਇਆ, ਸਾਡਾ ਵਧੀਆ ਲੀਡਰ ਆ ਉਹ।
ਉਧਰ ਜਲੰਧਰ ਤੋਂ ਅਕਾਲੀ ਦਲ ਦੇ ਉਮੀਦਵਾਰ ਚਰਨਜੀਤ Singh ਅਟਵਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਲੰਧਰ ਦੇ ਲੋਕ ਹਰ ਹਾਲਤ ਵਿੱਚ ਉਹਨਾਂ ਨੂੰ ਵੋਟਾਂ ਪਾਉਣਗੇ। ਉਹਨਾਂ ਗੋਆ ਦੇ ਮੁੱਖ ਮੰਤਰੀ ਦੀ ਮੌਤ ਤੇ ਵੀ ਦੁੱਖ ਪ੍ਰਗਟ ਕੀਤਾ। ਇਸ ਤੋਂ ਪਹਿਲਾਂ ਚਰਨਜੀਤ Singh ਅਟਵਾਲ ਫਿਲੌਰ ਹਲਕੇ ਤੋਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ। ਕਾਬਿਲ ਜ਼ਿਕਰ ਹੈ, ਚਰਨਜੀਤ Singh ਅਟਵਾਲ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵੇਲੇ ਵੀ ਲੋਕ ਸਭਾ ਦੇ ਵਿੱਚ ਡਿਪਟੀ ਸਪੀਕਰ ਰਹਿ ਚੁੱਕੇ ਨੇ। ਉਹ Punjab ਵਿਧਾਨ ਸਭਾ ਦੇ ਸਪੀਕਰ ਵੀ ਰਹੇ ਨੇ।
ਦੇਖੋ ਵੀਰ ਜੀ, ਗੱਲ ਬੜੀ ਸਪਸ਼ਟ ਆ। ਕੋਈ ਵੀ ਚੀਫ ਮਿਨਿਸਟਰ, ਕੋਈ ਵੀ ਹਲਕੇ ਦਾ ਐਮਐਲਏ ਇਹ ਨਹੀਂ ਚਾਹੇਗਾ ਕਿ ਉਹਦੇ ਹਲਕੇ ਵਿੱਚ ਕਿਸੇ ਕਿਸਮ ਦੀ ਕੋਈ ਡਿਸਟਰਬੈਂਸ ਹੋਵੇ। ਔਰ ਫਿਰ ਸਰਦਾਰ Parkash Singh ਵਰਗੀ ਮਹਾਨ ਸ਼ਖਸੀਅਤ ਦੇ ਉੱਪਰ ਇਹ ਸੋਚਣਾ ਕਿ ਉਹਨੇ ਕਦੇ ਗੋਲੀ ਦਾ ਆਰਡਰ ਦਿੱਤਾ ਹੋਵੇ, ਤੇ ਮੈਂ ਸਮਝਦਾ ਕਿ ਇਸ ਤੋਂ ਮਾੜੀ ਗੱਲ ਹੋਰ ਹੋ ਹੀ ਨਹੀਂ ਸਕਦੀ ਕਿ ਸਰਦਾਰ Parkash Singh Badal ਤੋਂ ਸੋਚਣਾ। ਹਾਂ, ਇਹ ਗੱਲ ਜ਼ਰੂਰ ਹੈ, ਅਸੀਂ ਇਸ ਗੱਲ ਦੇ ਹੱਕ 'ਚ ਹਾਂ ਕਿ ਜਿਨ੍ਹਾਂ ਲੋਕਾਂ ਨੇ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਹੈ, ਉਹਨਾਂ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹ ਗੱਲ ਦਾ ਸਪਸ਼ਟ ਸਮਝ ਲਓ ਕਿ ਮੇਰਾ ਖਿਆਲ ਨਹੀਂ ਕਿ ਸਰਦਾਰ, ਪਹਿਲੀ ਗੱਲ ਵੀ ਮੈਨੂੰ ਕੋਈ ਜਚੀ ਤਾਂ ਨਹੀਂ, ਲੇਕਿਨ ਇਹ ਵੀ ਐਤਕੀ ਸਰਦਾਰ Sukhbir Singh Badal ਜੀ ਇਹਨਾਂ ਇਸ ਮਤਲਬ ਜਿਹੜਾ ਹੈ ਰਾਮ ਰਹੀਮ ਵਾਲੇ ਤੇ ਨਹੀਂ ਜਾਏਗਾ। ਬਾਕੀ ਰਹੀ ਇਹ ਜਿਹੜੇ ਦੂਸਰੇ ਲੋਕ ਨੇ, ਦੇਖੋ ਜਿਸ ਬੰਦੇ ਨੇ ਵੀ ਇਲੈਕਸ਼ਨ ਲੜਨੀ ਹੈ, ਉਹਨੇ ਇਲੈਕਸ਼ਨ ਲੜਨੀ ਨਹੀਂ ਹੁੰਦੀ, ਉਹਨੇ ਇਲੈਕਸ਼ਨ ਜਿੱਤਣੀ ਹੈ। ਤੇ ਜਿਹੜਾ ਕੋਈ ਐਮਐਲਏ, ਮੈਂਬਰ ਪਾਰਲੀਮੈਂਟ ਖੜਾ ਹੈ ਜਾਂ ਕੋਈ ਸਰਪੰਚੀ ਲਈ ਖੜਾ ਹੈ ਜਾਂ ਕੋਈ ਬਲਾਕ ਸੰਮਤੀ ਲਈ ਖੜਾ ਹੈ, ਜ਼ਿਲ੍ਹਾ ਪ੍ਰੀਸ਼ਦ ਲਈ ਖੜਾ ਹੈ, ਉਹਨੇ ਇਹ ਤਾਂ ਨਹੀਂ ਹੋ ਸਕਦਾ ਵੀ ਜੇ ਇੱਕ ਪਿੰਡ ਵਿੱਚ ਵੋਟਾਂ ਮੰਗਦਾ ਜਾਂਦਾ, ਮੰਗਦਾ ਜਾਂਦਾ ਤੇ ਅੱਗੇ ਕੋਈ ਹੋਰ ਧਰਮ ਦਾ ਬੰਦਾ ਜਾਂ ਹੋਰ ਕਿਸੇ ਨੂੰ ਮੰਨਣ ਵਾਲਾ ਤੇ ਉਹਦਾ ਘਰ ਨੂੰ ਛੱਡ ਜਾਏਗਾ। ਉਸ ਨੇ ਤਾਂ ਜਿੱਤਣਾ। ਔਰ ਅੱਜ ਕੱਲ੍ਹ ਡੈਮੋਕ੍ਰੇਸੀ ਦਾ ਯੁੱਗ ਹੈ, ਇਸ ਕਰਕੇ ਭਾਈ ਸਾਨੂੰ ਸਾਰਿਆਂ ਕੋਲ ਹੀ ਵੋਟਾਂ ਮੰਗਣੀਆਂ ਪੈਣਗੀਆਂ, ਇਹਦੇ 'ਚ ਤਾਂ ਕੋਈ ਐਸੀ ਗੱਲ ਨਹੀਂ। ਹਾਂ, ਲੇਕਿਨ ਇੱਕ ਗੱਲ ਜ਼ਰੂਰ ਹੈ, ਸਾਨੂੰ ਉਹਨਾਂ ਲੋਕਾਂ ਕੋਲ ਕਦੇ ਵੀ ਨਹੀਂ ਅਸੀਂ ਜਾ ਸਕਦੇ, ਨਾ ਅਸੀਂ ਜਾਣਾ, ਜਿਹੜੇ ਬੰਦੇ ਸਿੱਖੀ ਦੇ ਵਿਰੁੱਧ ਪ੍ਰਚਾਰ ਕਰਦੇ, ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨਦੇ ਹੋਣ, ਗੁਰੂ ਗ੍ਰੰਥ ਸਾਹਿਬ, ਉਹਨਾਂ ਕੋਲ ਅਸੀਂ ਲੋਕ ਨਹੀਂ ਜਾਂਦੇ।
ਉਧਰ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ Singh ਧਾਰੀਵਾਲ ਦੁਰਗਿਆਣਾ ਮੰਦਿਰ ਵਿੱਚ ਕਾਰ ਸੇਵਾ ਕਰਨ ਲਈ ਪੁੱਜੇ। ਕਾਬਲੇ ਜ਼ਿਕਰ ਹੈ, ਸਰੋਵਰ ਦੀ ਕਾਰ ਸੇਵਾ ਦੀ ਆਰੰਭਤਾ Punjab ਦੇ ਮੁੱਖ ਮੰਤਰੀ Captain Amrinder Singh ਨੇ ਕੀਤੀ ਸੀ।
ਅੱਜ ਅਸੀਂ ਇੱਕ ਭਗਤਾਂ ਦੀ ਤਰ੍ਹਾਂ, ਸੱਚੇ ਇਨਸਾਨਾਂ ਦੀ ਤਰ੍ਹਾਂ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜੀ ਕਾਰ ਸੇਵਾ ਲੱਗੀ ਹੈ, ਬਹੁਤ ਪਵਿੱਤਰ ਕੰਮ ਹੋ ਰਿਹਾ। ਸੰਗਤ, ਭਗਤ ਜਿਹੜੇ ਆ ਬੜੇ ਉਤਸ਼ਾਹ ਦੇ ਨਾਲ ਸੇਵਾ ਕਰ ਰਹੇ ਆ। ਸੋ ਅਸੀਂ ਵੀ ਆਪਣੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦੇ ਨਾਲ ਅੱਜ ਆਪਣੀ ਹਾਜ਼ਰੀ ਲਾਈ ਹੈ, ਪਰਮਾਤਮਾ ਦੇ ਦਰ ਦੇ ਉੱਤੇ ਆਸ਼ੀਰਵਾਦ ਲਿਆ ਔਰ ਸਾਰੇ ਸੰਸਾਰ ਦੀ, ਸਾਰੇ ਸੰਸਾਰ 'ਚ ਵਸਦੇ ਲੋਕਾਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਹੈ। ਔਰ ਨਾਲ ਹੀ ਅਰਦਾਸ ਕਰਦੇ ਹਾਂ ਕਿ ਇਹ ਜਿਹੜੇ ਪਵਿੱਤਰ ਧਾਰਮਿਕ ਸਥਾਨ ਨੇ ਸਾਡੇ, ਇਹ ਵੱਧਦੇ ਫੁੱਲਦੇ ਰਹਿਣ, ਅਸੀਂ ਇੱਥੇ ਆਈਏ, ਸਾਡੇ 'ਚ ਪਰਮਾਤਮਾ ਇੰਨੀ ਕੁ ਸ਼ਕਤੀ ਬਖਸ਼ੇ ਕਿ ਅਸੀਂ ਬਾਰ-ਬਾਰ ਇੱਥੇ ਆਸ਼ੀਰਵਾਦ ਲੈਣ ਜਿਹੜਾ ਉਹ ਆਈਏ। ਸੋ ਅਸੀਂ ਆਸ਼ੀਰਵਾਦ ਲਿਆ, ਬਹੁਤ ਹੀ ਆਨੰਦ ਆਇਆ, ਸੇਵਾ ਵੀ ਕੀਤੀ ਹੈ, ਮੱਥਾ ਵੀ ਟੇਕਿਆ। ਸੋ ਬਹੁਤ ਸਾਰੇ ਭਗਤਾਂ ਨੂੰ, ਸਾਰੇ ਕਾਰ ਸੇਵਾ ਵਾਲੇ ਜਿੰਨੇ ਵੀ ਲੋਕ ਲੱਗੇ ਆ, ਸਭ ਨੂੰ ਇਸ ਕਾਰ ਸੇਵਾ ਦੀਆਂ ਬਹੁਤ ਬਹੁਤ ਵਧਾਈਆਂ।
ਉਧਰ ਦਿੱਲੀ ਵਿੱਚ Sukhbir Singh Badal ਨੇ ਇੱਕ ਪੱਤਰਕਾਰ ਸੰਮੇਲਨ ਨੂੰ ਸੰਬੋਧਨ ਕੀਤਾ। ਇਸ ਮੌਕੇ Sukhbir Singh Badal ਨੇ Captain Amrinder ਤੋਂ ਲੈ ਕੇ Sukhpal Khaira ਨੂੰ ਨਿਸ਼ਾਨੇ ਤੇ ਰੱਖਿਆ। ਉਹਨਾਂ ਆਮ ਆਦਮੀ ਪਾਰਟੀ ਤੇ ਵੀ ਤਿੱਖੇ ਨਿਸ਼ਾਨੇ ਵਿੰਨੇ। ਹਾਲਾਂਕਿ ਉਹਨਾਂ ਨੇ ਵਿਵਾਦਾਂ ਵਿੱਚ ਆਏ ਆਪਣੇ ਵਿਧਾਇਕ ਮਨਜਿੰਦਰ Singh ਸਿਰਸਾ ਬਾਰੇ ਕੋਈ ਟਿੱਪਣੀ ਨਹੀਂ ਕੀਤੀ, ਪਰ ਸਾਫ਼ ਤੌਰ ਤੇ Sukhbir Singh Badal ਨੇ ਕਹਿ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਜਥੇਬੰਦੀ ਹੈ ਅਤੇ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਹੈ। Sukhbir Badal ਨੇ ਹੋਰ ਕੀ ਕੀ ਕਿਹਾ, ਆਓ ਸੁਣਦੇ ਹਾਂ।
ਭਾਵੇਂ ਐਸਜੀਪੀਸੀ ਹੈ, ਭਾਵੇਂ ਡੀਜੀਪੀਸੀ ਹੈ, ਹਰ 5 ਸਾਲ ਬਾਅਦ ਇਲੈਕਸ਼ਨ ਹੁੰਦੇ ਆ। ਇਲੈਕਸ਼ਨ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ ਹੁੰਦੇ ਆ, ਕੋਈ Sukhbir Singh Badal ਨਹੀਂ ਕਰਾਉਂਦਾ। ਇਲੈਕਸ਼ਨ ਕਮਿਸ਼ਨ ਥੱਲੇ ਸਟੇਟ ਗਵਰਨਮੈਂਟ ਇਨਵੋਲਵ ਹੁੰਦੀ ਹੈ, ਸਟੇਟ ਗਵਰਨਮੈਂਟ ਵੋਟਾਂ ਬਣਾਉਂਦੀ ਹੈ। ਵੋਟਾਂ ਬਣ ਕੇ ਫਿਰ ਇਲੈਕਸ਼ਨ ਜਿਵੇਂ ਪਾਰਲੀਮੈਂਟ ਦੇ ਮੈਂਬਰ ਐਮਐਲਏ ਦੇ ਹੁੰਦੇ, ਉਵੇਂ ਹੀ ਹੁੰਦੇ ਆ ਤੇ ਤੁਸੀਂ ਆਪਣੇ ਨੁਮਾਇੰਦੇ ਚੁਣਦੇ ਹੋ। ਆ ਜਿਹੜੇ ਲੋਕ ਤੁਹਾਡੇ ਖਿਲਾਫ ਬੋਲਦੇ ਆ, ਹਰ ਵਾਰ ਆਪਣੇ ਉਮੀਦਵਾਰ ਖੜੇ ਕਰਦੇ ਆ। ਭਾਵੇਂ Punjab ਦੇਖਿਆ ਹੋਣਾ, ਜਦੋਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਸੇਵਾ ਦਿੱਤੀ ਗਈ ਹੈ ਸਿੱਖ ਸੰਗਤ ਨੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਥੇਬੰਦੀ। ਆਪਾਂ ਖੁਸ਼ਕਿਸਮਤ ਹੈ ਕਿ ਆਪਾਂ ਇੱਕ ਝੰਡੇ ਥੱਲੇ ਇਕੱਠੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਥੱਲੇ ਇਕੱਠੇ ਆ। ਜਿਹੜੀਆਂ ਕੌਮਾਂ ਵੰਡੀਆਂ ਜਾਂਦੀਆਂ, ਉਹਨਾਂ ਦੀ ਤਾਕਤ ਘਟ ਜਾਂਦੀ ਹੈ ਤੇ ਉਹਨਾਂ ਨੂੰ ਪੁੱਛਦਾ ਵੀ ਨਹੀਂ। ਸ਼੍ਰੋਮਣੀ ਅਕਾਲੀ ਦਲ 98 ਸਾਲ ਪੁਰਾਣੀ ਪਾਰਟੀ ਹੈ, ਅਗਲੇ 2 ਸਾਲ ਬਾਅਦ 100 ਸਾਲ ਪੂਰੇ ਹੋ ਜਾਣਗੇ। ਇਹ ਤੋਂ ਪੁਰਾਣੀ ਪਾਰਟੀ ਦੇਸ਼ 'ਚ ਨਹੀਂ ਹੈ। ਇਤਿਹਾਸ ਗਵਾਹ ਹੈ ਕਿ ਜਿੱਥੇ ਵੀ ਕੋਈ ਸਿੱਖ ਭੈਣ ਭਰਾ ਨੂੰ ਦੁਨੀਆ ਸਮੱਸਿਆ ਆਉਂਦੀ ਹੈ, ਸ਼੍ਰੋਮਣੀ ਅਕਾਲੀ ਦਲ ਹੀ ਲੜਾਈ ਲੜਦੀ ਹੈ। ਸੋ ਅੱਜ ਦਿੱਲੀ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਵੇਂ ਐਸਜੀਪੀਸੀ ਉਵੇਂ ਦਿੱਲੀ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ। ਹੋਂਦ ਲਿਆਉਣ ਵਾਸਤੇ ਵੀ ਸਭ ਤੋਂ ਵੱਧ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ।
ਉਧਰ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ Singh ਜੀਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਇੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਨਜੀਤ Singh ਜੀਕੇ ਨੇ ਕਿਹਾ ਕਿ ਕਿਸੇ ਲਈ ਵੀ ਡੇਰਿਆਂ ਵਿੱਚ ਜਾਣਾ ਘਾਤਕ ਸਾਬਤ ਹੋਏਗਾ। ਉਹਨਾਂ ਇਹ ਵੀ ਕਿਹਾ ਕਿ ਮੇਰੇ ਤੇ ਲੱਗੇ ਇਲਜ਼ਾਮ ਬੇਬੁਨਿਆਦ ਨੇ ਅਤੇ ਜਲਦ ਪੂਰਾ ਫੈਸਲਾ ਹੋਏਗਾ। ਆਓ ਸੁਣਦੇ ਹਾਂ ਮਨਜਿੰਦਰ Singh ਜੀਕੇ ਦੀ ਗੱਲ।
ਮੈਂ ਸਮਝਦਾ ਕਿ ਦਿੱਲੀ ਦੀ ਸੰਗਤ ਦੇ ਵਿੱਚ ਅਸੀਂ ਕੰਮ ਕੀਤਾ ਸੀਗਾ। 2013 'ਚ ਸਾਨੂੰ ਸੰਗਤ ਨੇ ਆਸ਼ੀਰਵਾਦ ਦਿੱਤਾ ਸੀਗਾ। 2017 'ਚ ਪਹਿਲੀ ਟਰਮ ਖਤਮ ਹੋਈ ਸੀ ਔਰ ਉਸ ਵੇਲੇ ਸਾਰਿਆਂ ਨੇ ਆਖ ਦਿੱਤਾ ਸੀਗਾ ਕਿ ਅਸੀਂ ਦੁਬਾਰਾ ਨਹੀਂ ਆ ਸਕਦੇ ਜੀ, ਕਿਉਂਕਿ ਬਹਿਬਲ ਕਲਾਂ, ਮਾਫੀ, ਬੇਅਦਬੀ, ਇਹ ਸਭ ਚੱਲ ਰਹੇ ਸੀਗੇ। ਲੇਕਿਨ ਗੁਰੂ ਦੀ ਬਖਸ਼ਿਸ਼ ਹੋਈ, 2017 ਜਿੱਤੇ ਆ ਔਰ ਜਿੱਤੇ ਆ ਕੰਮ ਕਰਕੇ, ਸੰਗਤ ਦੇ ਪਿਆਰ ਕਰਕੇ। ਮੈਂ ਸਮਝਦਾ ਕਿ ਅੱਧੀ ਟਰਮ ਖਤਮ ਹੋ ਗਈ ਹੈ, 2 ਸਾਲ ਰਹਿੰਦੇ ਆ ਔਰ ਬਹੁਤ ਵੱਡੀ ਜ਼ਿੰਮੇਵਾਰੀ ਨਵੀਂ ਟੀਮ ਤੇ ਆ, ਉਹ ਸਾਰੇ ਕੰਮ ਕਰਨ ਤਾਂ ਕਿ ਸੰਗਤਾਂ ਦਾ ਆਸ਼ੀਰਵਾਦ ਦੁਬਾਰਾ ਲੈਣ। ਮੈਂ ਸਮਝਦਾ ਕਿ ਇਹ ਉਹਦੇ ਕਰਕੇ ਸਾਨੂੰ ਅੱਗੇ ਨੁਕਸਾਨ ਹੋਇਆ ਔਰ ਡੇਰੇ ਤੋਂ ਜਿੰਨੀ ਦੂਰੀ ਬਣਾਈ ਜਾਏਗੀ, ਓਨਾ ਠੀਕ ਰਹੂਗਾ। ਮੇਰਾ ਸਟੈਂਡ ਬਿਲਕੁਲ ਕਲੀਅਰ ਸੀ ਡੇਰੇ ਦੇ ਉੱਤੇ ਵੀ, ਬਹਿਬਲ ਕਲਾਂ ਦੇ ਉੱਤੇ ਵੀ, ਔਰ ਮੈਂ ਸਮਝਦਾ ਵਾਂ ਕਿ ਅਕਾਲੀ ਦਲ ਨੂੰ ਇਹ ਸੋਚ ਲੈਣਾ ਚਾਹੀਦਾ, ਉਹਦੇ ਨੁਕਸਾਨ ਅੱਗੇ ਭੁਗਤ ਰਹੇ ਆ। ਹੁਣ ਉਹਨਾਂ ਦੇ ਨੇੜੇ ਜਾਓਗੇ ਤਾਂ ਦੁਬਾਰਾ ਨੁਕਸਾਨ ਹੈ। ਮੈਂ ਸਮਝਦਾ ਕਿ ਸੰਗਤਾਂ ਨੂੰ ਕੌਨਫੀਡੈਂਸ 'ਚ ਲਏ ਬਗੈਰ ਮਾਫੀ ਦੇਣਾ ਗਲਤੀ ਸੀ। ਮੈਂ ਸਮਝਦਾ ਵਾਂ ਜਿਹੜੇ ਦੋਸ਼ ਲੱਗੇ ਸੀ, ਤੁਸੀਂ ਜੇ ਹਫ਼ਤਾ ਕੁ ਵੇਟ ਕਰੋ, ਤੁਹਾਡੇ ਅੱਗੇ ਸਾਰੀ ਰਿਪੋਰਟ ਆਊਗੀ। ਔਰ ਮੈਂ ਇਸੇ ਲਈ ਆਖਿਆ ਸੀਗਾ ਕਿ ਮੈਂ ਧਾਰਮਿਕ ਰਾਜਨੀਤੀ 'ਚ ਹਾਂ, ਮੈਂ ਕੋਈ ਅਹੁਦਾ ਨਹੀਂ ਲਵਾਂਗਾ ਜਦ ਤੱਕ ਦੋਸ਼ ਮੁਕਤ ਨਹੀਂ ਹੋਵਾਂਗਾ। ਪਰ ਮੈਂ ਕੋਈ ਸਫਾਈ ਨਹੀਂ ਦਿੱਤੀ ਅੱਜ ਤੱਕ, ਨਾ ਮੈਂ ਅੱਜ ਦੇਣੀ ਹੈ। Let the police report come, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊਗਾ ਜੇ ਮੈਂ ਦੋਸ਼ੀ ਹਾਂ ਤੇ ਮੈਂ ਕਸੂਰਵਾਰ ਹਾਂ, ਅਗਰ ਮੈਂ ਸਾਫ਼ ਸੁਥਰਾ ਤੇ ਸੰਗਤ ਆਸ਼ੀਰਵਾਦ ਦਿੰਦੀ ਹੈ, ਪਾਸ ਕਰੂਗੀ। ਹਾਂਜੀ, ਜਨਰਲ ਸੈਕਟਰੀ ਦੇ ਹੁੰਦੇ ਆ, ਜਦੋਂ ਉਹ ਆਪ ਡਿਊਟੀ ਹੁੰਦੇ ਤਦ ਹੁੰਦੇ ਆ, ਜੇ ਨਹੀਂ ਹੁੰਦੇ ਜੁਆਇੰਟ ਸੈਕਟਰੀ ਕਰਦਾ, ਜੇ ਮੈਂ ਬਾਹਰ ਗਿਆ ਹੋਵਾਂ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਰਦਾ। ਇਹ ਸਿਸਟਮ ਹੈ ਸਾਡਾ।
ਲੰਮੀਆਂ ਉਮੀਦਾਂ ਤੋਂ ਬਾਅਦ ਆਖਰਕਾਰ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਕੰਮ ਨੇ ਤੇਜ਼ੀ ਫੜ ਲਈ ਹੈ। ਪਿੰਡ ਪੱਖੋ ਤੋਂ National ਅਥਾਰਟੀ ਆਫ ਇੰਡੀਆ ਨੇ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਮੌਕੇ ਲੱਖਾ Singh ਨਾਮ ਦੇ ਇੱਕ ਕਿਸਾਨ ਦੀ ਜ਼ਮੀਨ ਤੇ ਵੀ ਕੰਮ ਸ਼ੁਰੂ ਹੋਇਆ। ਆਓ ਸੁਣਦੇ ਹਾਂ ਲੱਖਾ Singh ਅਤੇ ਡੇਰਾ ਬਾਬਾ ਨਾਨਕ ਦੇ ਐਸਡੀਐਮ ਦਾ ਕੀ ਕਹਿਣਾ ਹੈ।
ਇਸ ਤਰ੍ਹਾਂ ਜੀ, ਸਾਡੀ ਲੰਮੇ ਸਮੇਂ ਤੋਂ ਕਿਸਾਨਾਂ ਦੇ ਨਾਲ ਜਿਹੜਾ ਡਾਇਲੋਗ ਸਾਡਾ ਚੱਲ ਰਿਹਾ ਸੀਗਾ, ਅੱਜ ਸਵੇਰੇ ਵੀ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ ਤੇ ਖੁਦ ਕਿਸਾਨਾਂ ਵੱਲੋਂ ਜਿਹੜਾ ਇਹ ਸਾਨੂੰ ਵਲੰਟੀਅਰ ਕੀਤਾ ਗਿਆ ਕਿ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਜਲਦੀ ਤੋਂ ਜਲਦ ਕਰਾਈ ਜਾਵੇ, ਕਿਉਂਕਿ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਜਿਹੜਾ ਅਸੀਂ ਇਸ ਕੰਮ ਨੂੰ ਮੁਕੰਮਲ ਕਰਵਾਉਣਾ। ਤੇ ਇਸ ਸੰਬੰਧ 'ਚ ਜੋ ਵੀ ਕਿਸਾਨਾਂ ਨਾਲ ਗੱਲਬਾਤ ਹੋਈ ਹੈ ਤੇ ਅੱਜ ਜਿਹੜੀ ਡੀਮਾਰਕੇਸ਼ਨ ਆਈਸੀਪੀ ਦੀ ਹੋਈ ਸੀਗੀ ਤੇ ਉਸੇ ਡੀਮਾਰਕੇਸ਼ਨ ਦੇ ਵਿੱਚ ਜਿਹੜੀ ਆ ਅਸੀਂ ਅੱਜ ਜ਼ਮੀਨ ਕਲੀਅਰ ਕਰਕੇ ਜਿਹੜਾ ਉਹ ਜਿਹੜਾ ਸ਼ੁਰੂਆਤ ਉਹਦੀ ਅਸੀਂ ਕੀਤੀ ਹੈ।
ਨਹੀਂ, ਜੇ ਆਉਂਦੇ ਤੇ ਇੱਥੇ ਐਵੇਂ ਲਾਲਾ ਲਾਲਾ ਹੁੰਦੀ ਇੱਕ ਦਿਨ ਦੋ ਦਿਨ ਦੇ ਵਿੱਚ, ਅੱਜ ਨਹੀਂ ਵੱਢਣ ਦੇਣੀ ਉਹ ਜੇ ਆਹ ਜਦੋਂ ਗੱਲ ਹੀ ਕੋਈ ਨਹੀਂ ਕੀਤੀ ਤੇ ਫਿਰ ਕਿਸੇ ਦੇ ਮਨ ਦੀ ਹਾਂ ਸੋਚੀ ਨਹੀਂ।
आज हमने जो काम की शुरुआत की है, जहाँ पे जो आईसीपी बननी है, इंटीग्रेटेड चेक पोस्ट, जो land port authority of India को जिम्मेवारी मिली है, तो हम अपना जो है दायित्ववाद जो है यहाँ से शुरू करने जा रहे हैं। तो आज हमारा काम स्टार्ट हो गया है। तो हम चाहते हैं कि जो है गुरु नानक जयंती जो 550वां जो है पर्व है गुरु जयंती का, उससे जो पहले जो है काम को पूरा किया जाए।
ਅੜਚਨਾ ਤੇ ਮੇਰੇ ਖਿਆਲ ਜੇ ਕੰਮ ਜਿਹੜਾ ਸੀ, ਅੜਚਨਾ ਤੇ ਕੋਈ ਨਹੀਂ ਸੀ। ਅੜਚਨ ਤੇ ਜਿੱਦਣ ਉਹਨਾਂ ਨੇ ਨੋਟੀਫਿਕੇਸ਼ਨ ਸਭ ਕੁਝ ਹੋ ਗਿਆ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਪਰਿਵਾਰ ਸਰਦਾਰ ਲੱਖਾ Singh ਜਿਹੜੇ ਸਾਡੇ ਸਾਬਕਾ ਸਰਪੰਚ ਤੇ ਇਹ ਵੀ ਗੁਰਬਖਸ਼ ਉਹਨਾਂ ਦਾ ਬੇਟਾ, ਇਹ ਵੀ ਸਾਬਕਾ ਸਰਪੰਚ। ਇਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਇਹਨਾਂ ਨੇ ਕਿਹਾ ਕਿ ਜਿੱਥੇ ਗੁਰੂ ਨਾਨਕ ਸਾਹਿਬ ਦੀ ਗੱਲ ਹੈ ਉੱਥੇ ਅਸੀਂ ਕੋਈ ਬਾਰਗੇਨਿੰਗ ਨਹੀਂ ਕਰਨੀ, ਤੁਸੀਂ ਰਸਤਾ ਬਣਾਓ, ਜੋ ਸਰਕਾਰ ਦੇਗੀ। ਸਰਕਾਰ ਹਮੇਸ਼ਾ ਹੀ ਆਪਣੀ ਪਬਲਿਕ ਦਾ ਸੋਚਦੀ ਹੁੰਦੀ ਹੈ, ਸਾਨੂੰ ਉਹ ਮਨਜ਼ੂਰ ਹੈ। ਉਸ ਕਰਕੇ ਮੈਂ ਪਰਿਵਾਰ ਦਾ ਖਾਸ ਤੌਰ ਤੇ ਸਾਰੀ ਸੰਗਤ ਵੱਲੋਂ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜਾ ਵੱਡਾ ਦਿਲ ਕਰਕੇ ਤੇ ਸਭ ਤੋਂ ਜ਼ਿਆਦਾ ਜਿਹੜੀ ਜ਼ਮੀਨ 15 ਏਕੜ ਜਿਹੜੀ ਇਹਨਾਂ ਨੇ ਅੱਜ ਜ਼ਮੀਨ ਆਪਣੀ ਚ ਸਟਾਰਟ ਕਰਵਾਤਾ, ਬੜੀ ਵੱਡੀ ਗੱਲ ਆ। ਔਰ ਮੇਰੇ ਖਿਆਲ ਕਿ ਅਸੀਂ ਬਹੁਤ ਜਲਦੀ ਇਹ ਰਸਤੇ ਦਾ ਕੰਮ ਜਿਹੜਾ ਹੁਣ ਥੋੜ੍ਹੇ ਦਿਨਾਂ 'ਚ ਸਟਾਰਟ ਕਰਕੇ ਉਹਨਾਂ ਨੂੰ ਕਰਨਾ ਸ਼ੁਰੂ ਕਰ।
ਉਧਰ ਜੰਮੂ ਕਸ਼ਮੀਰ ਦੇ ਸੁੰਦਰਬਨੀ ਸੈਕਟਰ ਵਿੱਚ ਇੱਕ ਹੋਰ ਭਾਰਤੀ ਫੌਜੀ ਸ਼ਹੀਦ ਹੋ ਗਿਆ। ਇਸ ਵਾਰ ਫੇਰ ਸ਼ਹੀਦ ਹੋਣ ਵਾਲਾ ਭਾਰਤੀ ਫੌਜੀ Punjab ਨਾਲ ਸੰਬੰਧਿਤ ਹੈ, ਜਿਹੜਾ ਕਿ ਮੋਗਾ ਜ਼ਿਲ੍ਹੇ ਦੇ ਕਰਮਜੀਤ Singh ਦੇ ਤੌਰ ਤੇ ਜਾਣਿਆ ਜਾ ਰਿਹਾ ਹੈ। ਮੋਗਾ ਦੇ ਪਿੰਡ ਜਨੇਰ ਦੇ ਵਿੱਚ ਕਰਮਜੀਤ Singh ਦੇ ਸ਼ਹੀਦ ਹੋਣ ਤੋਂ ਬਾਅਦ ਗਮਗੀਨ ਮਾਹੌਲ ਹੈ। ਆਉਂਦੇ ਦਿਨ ਉਸ ਦੀ ਮ੍ਰਿਤਕ ਦੇਹ Punjab ਪਹੁੰਚੇਗੀ। ਆਏ ਦਿਨ ਸਾਡੇ ਫੌਜੀ ਸ਼ਹੀਦ ਹੋ ਰਹੇ ਨੇ ਅਤੇ ਉਹਨਾਂ ਲੋਕਾਂ ਤੇ ਜ਼ਰੂਰ ਸਾਨੂੰ ਨੱਥ ਪਾਉਣੀ ਚਾਹੀਦੀ ਹੈ ਜਿਹੜੇ ਦੇਸ਼ ਦੇ ਹਾਲਾਤ ਸੁਧਰਨ ਦਾ ਦਾਅਵਾ ਕਰਕੇ ਵੋਟਾਂ ਮੰਗ ਰਹੇ ਨੇ। ਉਹਨਾਂ ਲੋਕਾਂ ਤੇ ਵੀ ਸਵਾਲ ਖੜ੍ਹੇ ਹੋਣੇ ਜ਼ਰੂਰੀ ਨੇ ਜਿਹੜੇ ਕਹਿ ਰਹੇ ਨੇ ਕਿ ਪਾਕਿਸਤਾਨ ਨੂੰ ਸਬਕ ਸਿਖਾ ਦਿੱਤਾ। ਹਕੀਕਤ ਇਹ ਹੈ ਕਿ ਆਏ ਦਿਨ ਸਾਡੇ ਫੌਜੀ ਸ਼ਹੀਦ ਹੋ ਰਹੇ ਨੇ।
ਸਾਨੂੰ ਮਾਣ ਹੈ ਜੀ ਆਪਦੇ ਬੇਟੇ ਤੇ, ਦੇਸ਼ ਵਾਸਤੇ ਜਾਨ ਕੁਰਬਾਨ ਕਰਤੀ ਉਹਨੇ। ਪਰ ਸਰਕਾਰਾਂ ਚੰਗੀਆਂ ਨਹੀਂ ਜਿਹੜੀਆਂ ਇੱਕ ਪਾਸੇ ਗੱਲ ਨਹੀਂ ਲਾਉਂਦੀਆਂ। ਸਾਡੇ ਪੁੱਤ ਸ਼ਹੀਦ ਹੋਈ ਜਾਂਦੇ, ਇਹ ਆਪਦੀਆਂ ਵੋਟਾਂ ਸੇਕਦੇ ਆ। ਬਦਲਾ ਅਸੀਂ ਤਾਂ ਕਿਸੇ ਨੂੰ ਨਹੀਂ, ਉਹ ਵੀ ਮਾਵਾਂ ਦੇ ਪੁੱਤ ਆ, ਕਿਸੇ ਪਾਸੇ ਤਣ ਪੱਤਣ ਗੱਲ ਲਾਉਣ। ਰੋਜ਼ ਤਾਂ ਮਾਵਾਂ ਦੇ ਪੁੱਤ ਸ਼ਹੀਦ ਨਾ ਹੋਣ। ਇਹ ਤਾਂ ਆਪਦੀਆਂ ਵੋਟਾਂ ਦੇ ਝੰਡੇ ਚੱਕ ਕੇ ਕਹਿ ਦਿੰਦੇ ਜੀ ਐਂ ਕਰਤਾ ਸੀ, ਐਂ ਕਰਤਾ। ਮਤਲਬ ਇਹ ਮਰੀ ਜਾਂਦੇ, ਮਾਵਾਂ ਦੇ ਪੁੱਤ ਮਰੀ ਜਾਂਦੇ ਆ। ਇਹਨਾਂ ਨੇ ਕਾਰਗਿਲ ਦੀ ਲੜਾਈ 'ਚ ਕੀ ਕੀਤਾ? 6 ਮਹੀਨੇ ਜਵਾਕ ਮਰਵਾਈ ਗਏ, ਮਰਵਾਈ ਗਏ, ਤੇ ਜਿੱਦੇ ਕਾਰਗਿਲ ਇਹਨਾਂ ਨੇ ਖਤਮ ਕਰਨਾ ਸੀਗਾ ਤੇ ਉਹਦੇ ਇੱਕੇ ਰਾਤ 'ਚ ਜਹਾਜ਼ ਦਾ 100 ਦਾ ਹਮਲਾ ਕਰਕੇ ਇੱਕੇ ਰਾਤ ਕਾਰਗਿਲ ਖੋਹ ਲਿਆ। ਇਹਨਾਂ ਨੂੰ ਮਤਲਬ ਆਪਦੀਆਂ ਕੁਰਸੀਆਂ ਦਾ ਮਤਲਬ ਆ, ਲੋਕਾਂ ਨਾਲ ਕੋਈ ਮਤਲਬ ਨਹੀਂਗਾ।
ਉਧਰ ਫਾਜ਼ਿਲਕਾ ਵਿਖੇ ਵੀ ਇੱਕ ਵਾਰ ਫੇਰ ਪੁਲਿਸ ਵੱਲੋਂ 4 ਪੈਕੇਟ ਨਸ਼ਾ ਬਰਾਮਦ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹ 4 ਪੈਕੇਟ ਹੈਰੋਇਨ ਦੇ ਨੇ। ਫਾਜ਼ਿਲਕਾ ਦੇ ਐਸਐਸਪੀ ਦੀਪਕ ਹਲੋਰੀ ਦੇ ਮੁਤਾਬਕ ਸਰਹੱਦੀ ਇਲਾਕਿਆਂ ਦੇ ਵਿੱਚ ਸਰਚ ਆਪਰੇਸ਼ਨ ਚੱਲ ਰਿਹਾ ਹੈ।
Punjab पुलिस और फाजिलका पुलिस की तरफ से ड्रग्स की जो मुहिम चल रही है, उसी कंटेक्स्ट में आज फाजिलका पुलिस ने हेरोइन रिकवर की है। ये इन्फॉर्मेशन से इंचार्ज रशपाल और डीएसपी डी भूपेंद्र की इन्फॉर्मेशन थी और जॉइंट सर ऑपरेशन किया गया। ये एरिया पड़ता है बीएसएफ 169 बटालियन के आउटपोस्ट है GG1, उसके एरिया में ये ऑपरेशन किया गया और 2 किलो हेरोइन रिकवर की गई है। ये सरकारी लैंड था और बॉर्डर के पास था, 200 गज अपनी साइड था, नियर इंटरनेशनल बॉर्डर। देखिए, मतलब अभी तक जितना पता लगा 2-3 दिन पुरानी तो थी ये। अब केस हमने रजिस्टर कर दिया है और जो भी क्लूज आएंगे और जो एविडेंस आएगा उससे बेसिस पे हम आगे इन्वेस्टिगेट करेंगे।
कुछ सोर्स से पता लगा कि आगे कहाँ जानी थी या किसने?
वो अब ड्यूरिंग इन्वेस्टिगेशन आएगा वो सारा। एट प्रेजेंट तो हम नहीं इतना डिस्क्लोज कर सकते, लेकिन हाँ, हमें इनपुट्स हैं, उसको बिल्डअप भी कर रहे हैं।
इलेक्शन से संबंधित भी इसको देखा जा सकता है।
देख सकते हैं, will see we see to it.
Shiromani Akali Dal Badal ਦੇ ਐਸਸੀ ਵਿੰਗ ਦੀ ਇੱਕ ਅਹਿਮ ਬੈਠਕ ਬਰਨਾਲਾ ਵਿਖੇ ਹੋਈ, ਜਿਸ ਦੀ ਪ੍ਰਧਾਨਗੀ ਐਸਸੀ ਵਿੰਗ ਦੇ ਪ੍ਰਧਾਨ ਗੁਲਜ਼ਾਰ Singh ਰਣਕੇ ਨੇ ਕੀਤੀ। ਇਸ ਮੌਕੇ ਉਹਨਾਂ Punjab ਸਰਕਾਰ ਨੂੰ ਨਿੰਦਦੇ ਹੋਏ ਕਿਹਾ ਕਿ ਸੂਬੇ ਦੀ ਸਰਕਾਰ ਨੇ ਨਾ ਕਿਸਾਨਾਂ ਦਾ ਤੇ ਨਾ ਹੀ ਐਸਸੀ ਭਾਈਚਾਰੇ ਦਾ ਕੁਝ ਸਵਾਰਿਆ। ਉਹਨਾਂ ਕਿਹਾ ਕਿ ਟਕਸਾਲੀਆਂ ਨੂੰ ਅਕਾਲੀ ਦਲ ਤੋਂ ਕੋਈ ਨੁਕਸਾਨ ਨਹੀਂ ਹੈ।
ਉਹ ਤੇ ਉਹ ਹੀ ਦੱਸ ਸਕਦੇ ਨੇ ਜਾਂ ਪਾਰਟੀ ਸਾਰੀ ਜਦੋਂ ਫੈਸਲਾ ਕਰੇਗੀ, ਸਾਰੀ ਸੀਨੀਅਰ ਲੀਡਰਸ਼ਿਪ, ਵੀ ਕਿੰਨਾ ਢੀਂਡਸਾ ਸਾਹਿਬ ਨੇ ਲੜਨੀ ਹੈ ਜਾਂ ਕਿੰਨੇ ਲੜਨੀ, ਉਹਦੇ ਸਾਰਾ ਫਿਰ ਉਹ ਪਾਰਟੀ ਦੇ ਜੋ ਮੀਟਿੰਗ ਦੇ ਵਿੱਚ ਫੈਸਲਾ ਹੋਏਗਾ ਪ੍ਰਧਾਨ ਸਾਹਿਬ ਦੇ ਲੈਵਲ ਤੇ, ਉਹੀ ਦੱਸ ਸਕਦੇ ਹੋ। ਸਾਡੇ ਤੇ ਇਹੀ ਤੇ ਸਾਡਾ ਕੰਮ ਦਾ ਦੂਜਾ ਮੀਟਿੰਗਾਂ ਦਾ ਹੀ ਹੈ ਬਸ। ਧੜੇਬੰਦੀਆਂ ਬਾਰੇ ਤੁਸੀਂ ਜਾਣਦੇ ਹੋ ਕਿ ਉਹ ਸਾਰੀ ਮਤਲਬ ਦੇਸ਼ ਦੇ ਵਿੱਚ ਵੀ ਮਹਾਂ ਸੰਗਠਨ ਦਾ ਨਾਂ ਦਿੱਤਾ, ਉੱਥੇ ਵੀ ਕੋਈ ਨਹੀਂ ਬਣ ਸਕਿਆ, ਤੇ Punjab ਦੇ ਵਿੱਚ ਵੀ ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੇ ਇਕੱਠੇ ਹੋ ਰਹੇ ਸੀ, ਸਾਜ਼ਿਸ਼ਾਂ ਸੀ ਪਿੱਛੇ, ਪਰ ਉਹ ਵੀ ਗੁਰੂ ਦੀ ਕਿਰਪਾ ਕਹਿ ਲਓ, ਸੰਗਤਾਂ ਦੀ ਕਿਰਪਾ ਕਹਿ ਲਓ, ਨਹੀਂ ਹੋ ਸਕੇ। ਇਕੱਲੇ ਇਕੱਲੇ ਲੜੇ ਖੜਦੇ ਔਰ ਲੜ ਲੈਣ, ਉਹਨਾਂ ਦੀ ਡੈਮੋਕ੍ਰੇਸੀ ਉਹ ਕਰ ਸਕਦੇ, ਪਰ ਮੁਕਾਬਲਾ ਕਾਂਗਰਸ ਤੇ ਮਤਲਬ ਅਕਾਲੀ ਦਲ ਦੇ ਤੇ ਬੀਜੇਪੀ 'ਚ ਹੋਊ। ਉਹਨਾਂ ਦਾ ਹੀ ਸਾਡੇ ਉਹ ਸਾਥੀ ਰਹੇ ਨੇ, ਅਸੀਂ ਉਹਨਾਂ ਦਾ ਸਤਿਕਾਰ ਮੈਂ ਤਾਂ ਕਰਦਾ ਕਿਉਂਕਿ ਬੜਾ ਲੰਮਾ ਸਮਾਂ ਉਹਨਾਂ ਰਹੇ, ਪਰ ਪਾਰਟੀ 'ਚ ਜਿਹੜਾ ਬੰਦਾ ਵੱਖਰਾ ਹੁੰਦਾ, ਪਾਰਟੀ ਜਦੋਂ ਛੱਡਦਾ, ਉਹ ਤੁਹਾਨੂੰ ਪਤਾ ਕਿ ਉਹ ਕੋਈ ਅਜੇ ਤੱਕ ਨਹੀਂ ਕਾਮਯਾਬ, ਮਿਸਾਲ ਵੀ ਨਹੀਂ ਮਿਲੀ ਜਿਹੜਾ ਬੰਦਾ ਕਾਮਯਾਬ ਹੋਇਆ ਹੋਵੇ। ਇਸ ਕਰਕੇ ਉਹ ਆਪੋ ਆਪਣੀ ਰਾਏ ਦੇ ਮੁਤਾਬਕ ਜਾਂ ਆਪਣੀ ਸੋਚ ਦੇ ਮੁਤਾਬਕ ਖਿਲਾਰ ਲੈਣਗੇ, ਹੱਕ ਹੈ ਉਹਨਾਂ ਨੂੰ ਖਿਲਾਰ ਸਕਦੇ, ਤਾਂ ਜਨਤਾ ਨੇ ਪਤਾ ਦੱਸ ਦੇਣਾ ਵੀ ਕੀ ਹੈ।
ਅਕਾਲੀ ਦਲ ਦੀ ਵੋਟ ਤੇ ਫਰਕ ਹੋਊਗਾ?
ਨਹੀਂ, ਕੋਈ ਫਰਕ ਨਹੀਂ, ਵਧੇਗੀ ਸਗੋਂ।
ਉਧਰ ਲੋਕ ਸਭਾ ਚੋਣਾਂ ਨੂੰ ਲੈ ਕੇ Punjab ਦੇ ਚੋਣ ਕਮਿਸ਼ਨ ਵੱਲੋਂ ਇੱਕ ਹੋਰ ਐਪਲੀਕੇਸ਼ਨ ਦੀ ਘੁੰਡ ਚੁਕਾਈ ਕੀਤੀ ਗਈ ਹੈ। ਆਚਾਰ ਸੰਹਿਤਾ ਦਾ ਉਲੰਘਣ ਕਰਨ ਵਾਲੇ ਦੀ ਇਸ ਐਪ ਤੇ ਸ਼ਿਕਾਇਤ ਕੀਤੀ ਜਾ ਸਕੇਗੀ।
एक सोशल मीडिया इश्यूज हैं और दूसरा कंप्लेंट्स थ्रू सी विजिल, दो इश्यूज हैं। मैं पहले सबसे पहले कंप्लेंट्स थ्रू सी विजिल में ਤੁਹਾਨੂੰ बताना ਚਾਹੁੰਦਾ ਹਾਂ। ਸੀ ਵਿਜਿਲ ਇੱਕ ਐਪ ਹੈ, ਇਲੈਕਸ਼ਨ ਕਮਿਸ਼ਨ ਵੱਲੋਂ ਜਾਰੀ ਕੀਤੀ ਗਈ ਹੈ। ਇਸ ਨੂੰ ਵਰਤਦੇ ਹੋਏ model code of conduct violation ਜਾਂ ਜੋ ਕੈਂਡੀਡੇਟਸ ਦੀ ਜੋ ਤੈਅ ਸੀਮਾ ਹੈ ਖਰਚ ਕਰਨ ਦੀ, ਜੋ 70 ਲੱਖ, ਇਸ ਨੂੰ ਵਾਚ ਕਰਨੇ ਵਾਸਤੇ ਇਹ ਸੀ ਵਿਜਿਲ ਬਣਾਏ ਗਏ ਹੈ। ਜਿਹੜੇ ਵੀ ਨਾਗਰਿਕ ਜਾਂ ਵੋਟਰ ਉਹਨਾਂ ਨੂੰ ਲੱਗਦਾ ਹੈ ਪਾਰਟਿਕੂਲਰ ਪਲੇਸ ਤੇ ਐਮਸੀਸੀ ਵਾਇਲੇਸ਼ਨ ਹੋ ਰਿਹਾ ਹੈ ਜਾਂ 70 ਲੱਖ ਦੀ ਸੀਮਾ ਦੀ ਸਟਿਕ ਨਹੀਂ ਕਰ ਰਹੇ, ਉਲੰਘਣਾ ਹੋ ਰਿਹਾ ਹੈ, ਉਹ ਤੁਰੰਤ ਇੱਕ ਫੋਟੋ ਖੀਚ ਸਕਦੇ ਹੈ ਜਾਂ 2 ਮਿੰਟ ਦਾ ਕਲਿੱਪ ਬਣਾ ਸਕਦਾ ਹੈ, ਸਾਨੂੰ ਭੇਜ ਸਕਦਾ ਹੈ। ਉਹ ਦੋ ਤਰੀਕਾ ਹੈ, ਉਹ ਆਪਣਾ ਆਇਡੈਂਟੀਟੀ ਛੁਪਾ ਸਕਦੇ ਹੈ, ਉਹ ਸੀਕ੍ਰੇਟ ਰੱਖ ਸਕਦੇ ਹੈ ਜਾਂ ਆਇਡੈਂਟੀਟੀ ਉਹ ਦੇ ਵੀ ਸਕਦਾ ਹੈ। ਉਹ ਦੋਨਾਂ ਸਥਿਤੀਆਂ ਦੇ ਵਿੱਚ ਅਸੀਂ 100 ਮਿੰਟ ਦੇ ਅੰਦਰ ਅੰਦਰ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਯਾਨੀ ਡੀਸੀ ਵੱਲੋਂ ਉਹਨਾਂ ਨੂੰ ਕੀਤੀ ਹੋਈ ਕਾਰਵਾਈ ਦੇ ਬਾਰੇ ਮੈਂ ਫਿਰ ਜਾਣਕਾਰੀ ਦੇਵੇਗਾ ਸਭ ਤੋਂ ਪਹਿਲੇ। ਔਰ ਦੂਜਾ, ਇਹ ਜਾਣਕਾਰੀ ਜਿਹੜੇ ਵੀ ਕੰਪਲੇਂਟ ਕੀਤਾ ਗਿਆ ਹੈ, ਕੰਪਲੇਂਟ ਦੇ ਵਿੱਚ ਤੱਥ ਹੀ ਨਹੀਂ ਹੈ, ਇਸ ਤੋਂ ਬਾਵਜੂਦ ਵੀ ਉਹਨਾਂ ਨੂੰ ਧੰਨਵਾਦ ਕਿਹਾ ਜਾਏਗਾ, ਘੱਟੋ ਘੱਟ ਸਾਨੂੰ ਇਨਫੋਰਮੇਸ਼ਨ ਇਹ ਤੋਂ ਮਿਲ ਗਈ ਹੈ। ਇਸ ਕਰਕੇ ਮੇਰਾ ਅਪੀਲ ਹੈ, ਵੱਧ ਤੋਂ ਵੱਧ ਨਾਗਰਿਕ, ਵੱਧ ਤੋਂ ਵੱਧ ਵੋਟਰ ਇਸ ਐਪ ਨੂੰ ਡਾਊਨਲੋਡ ਕਰੋ ਆਪਣਾ ਮੋਬਾਈਲ ਤੇ। ਮੋਬਾਈਲ ਤੇ ਐਂਡਰਾਇਡ ਹੋ ਸਕਦਾ ਹੈ ਜਾਂ ਤੁਹਾਡਾ ਆਈਫੋਨ ਹੋ ਸਕਦਾ ਹੈ, ਦੋਨਾਂ ਵਿੱਚ ਤੁਸੀਂ ਇਹ ਐਪ ਡਾਊਨਲੋਡ ਕਰ ਸਕਦੇ ਹੋ, ਵਰਤ ਸਕਦੇ ਹੋ, ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਐਮਸੀਸੀ ਵਾਇਲੇਸ਼ਨ ਰੋਕਣ ਵਾਸਤੇ ਇਹ ਸਭ ਸੇ ਅੱਛਾ ਕਾਰਗਰ ਐਪ ਹੈ ਇਹ ਸੀ ਵਿਜਿਲ ਐਪ।
ਉਧਰ ਸੰਗਰੂਰ ਵਿਖੇ ਗੰਨਾ ਕਿਸਾਨਾਂ ਦਾ ਧਰਨਾ ਬਦਸਤੂਰ ਜਾਰੀ ਹੈ ਅਤੇ ਪਿਛਲੇ 2 ਦਿਨਾਂ ਤੋਂ ਗੰਨਾ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਹਨਾਂ ਕਿਸਾਨਾਂ ਦੀ ਮੰਗ ਹੈ ਕਿ ਸ਼ੂਗਰ ਮਿਲ ਉਹਨਾਂ ਦਾ ਬਕਾਇਆ ਦੇਵੇ। ਸ਼ੂਗਰ ਮਿਲ ਦੇ ਬਾਹਰ ਕਿਸਾਨ ਪਿਛਲੇ 2 ਦਿਨਾਂ ਤੋਂ ਹੜਤਾਲ ਤੇ ਬੈਠੇ ਨੇ।
ਭਾਵੇਂ ਸਰਕਾਰ ਨੇ ਸਾਨੂੰ ਕਰਜ਼ਾ ਮਾਫੀ ਦੇ ਝੂਠੇ ਵਾਅਦੇ ਕਰਕੇ, ਸੌਹਾਂ ਖਾ ਕੇ ਸਰਕਾਰ ਬਣਾਈ ਹੈ, ਪਰ ਦੁੱਖ ਦੀ ਗੱਲ ਹੈ, ਸਾਡਾ ਕਰਜ਼ਾ ਤਾਂ ਕੀ ਮਾਫ ਕਰਨਾ ਹੈ, ਸਾਨੂੰ ਤਾਂ ਜਿਹੜੀ ਆਪ ਦੇ ਪੈਸੇ ਨੇ, ਸਾਡੀ ਫਸਲ ਦੇ ਪੈਸੇ ਨੇ, ਪਿਛਲੇ ਸਾਲ ਤੋਂ ਲੈ ਕੇ ਅੱਜ ਤੱਕ ਮਿੱਲਾਂ ਵੱਲੋਂ ਸਮੁੱਚੇ Punjab ਵਿੱਚ ਕਿਸਾਨਾਂ ਨੂੰ ਬੁਰੀ ਤਰ੍ਹਾਂ ਜਲੀਲ ਕੀਤਾ ਜਾ ਰਿਹਾ ਹੈ, ਉਹਨਾਂ ਦੀ ਪੇਮੈਂਟ ਨਹੀਂ ਮਿਲ ਰਹੀ। ਇਸ ਲਈ ਜਦੋਂ ਕਿ ਸਾਨੂੰ ਆਪ ਦਾ ਪੈਸਾ ਨਹੀਂ ਮਿਲਦਾ, ਅਸੀਂ ਇਹ ਫੈਸਲਾ ਲਿਆ ਵੀ ਖੁਦਕਸ਼ੀਆਂ ਕਰਨ ਨਾਲੋਂ ਤਾਂ ਸੰਘਰਸ਼ ਦੇ ਰਾਹ ਪੈ ਕੇ ਆਪਦੀ ਫਸਲ ਦੇ ਪੈਸੇ ਲਏ ਜਾਣ ਤੇ ਸਰਕਾਰ ਨੂੰ ਇਹ ਪਤਾ ਲੱਗੇ ਵੀ ਕਿਸਾਨ ਕਿੰਨਾ ਦੁਖੀ ਹੈ।
ਨਹੀਂ, ਇਹ ਪਹਿਲਾਂ ਵੀ ਬੱਬਨਪੁਰ ਦਾ ਜਿਹੜਾ ਪੁਲ ਆ, ਉੱਥੇ ਵੀ 7 ਦਿਨ ਸੰਘਰਸ਼ ਗੰਨਾ ਕਮੇਟੀ ਵੱਲੋਂ ਭਰਾਤਰੀ ਜਥੇਬੰਦੀਆਂ ਸਹਿਯੋਗ ਨਾਲ ਚੱਲਿਆ। ਉੱਥੇ ਜਿਹੜਾ ਇੱਥੋਂ ਦਾ ਮੌਜੂਦਾ ਐਮਐਲਏ ਗੋਲਡੀ, ਉਹਨੇ ਸਾਡੇ ਨਾਲ ਵਾਅਦਾ ਕੀਤਾ ਵੀ 1.5 ਕਰੋੜ ਰੁਪਏ ਤੁਹਾਨੂੰ ਰੋਜ਼ ਪਾ ਦਿਆ ਕਰਾਂਗੇ। ਅੱਜ 90 ਕਰੋੜ ਤੋਂ ਪੇਮੈਂਟ ਕਿਸਾਨਾਂ ਦੀ ਨਵੀਂ ਪੁਰਾਣੀ ਟੱਪ ਗਈ ਹੈ, ਪਰ ਉਹ ਵੀ ਫਲੌਪ ਨਿਕਲਿਆ। ਉਹਦਾ ਵਾਅਦਾ ਸਾਨੂੰ ਲੋਲੀਪੋਪ ਦੇ ਗਿਆ। ਕੁੱਲ 6 ਲੱਖ ਰੁਪਈਆ ਸਾਨੂੰ ਉਹਨਾਂ ਨੇ ਪਾਇਆ ਹੈਗਾ।
ਹੁਣ ਕੀ ਸੰਘਰਸ਼ ਕੀ ਮਿੱਥਿਆ ਗਿਆ?
ਹੁਣ ਸੰਘਰਸ਼ ਇਹ ਮਿੱਥਿਆ ਗਿਆ ਵੀ ਜਿੰਨਾ ਚਿਰ ਕੱਲੇ ਕੱਲੇ ਕਿਸਾਨ ਦਾ ਪੈਸਾ ਨਹੀਂ ਦਿੰਦਾ। ਹੁਣ ਸਾਡੇ ਕੋਲ ਅਸੀਂ ਦੇਖੋ ਇਹ ਧਰਨੇ ਮਾਰ ਕੇ ਸੜਕਾਂ ਰੋਕ ਲੈ ਦੇਖ ਲਈਆਂ, ਲੋਕ ਹੈਰਾਨ ਹੁੰਦੇ ਆ। ਉਹਦਾ ਕਰਕੇ ਹੁਣ ਅਸੀਂ ਜਿਹੜਾ ਸਖਤ ਰੁਖ ਸਰਕਾਰ ਦੇ ਖਿਲਾਫ ਤੇ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ ਹੈ ਗੰਨੇ ਦੀ ਸ਼ੂਗਰ ਮਿੱਲ, ਸੰਘਰਸ਼ ਅਸੀਂ ਪੱਕੇ ਸਮੇਂ ਤੇ ਮਰਨ ਲਈ ਬਹਿ ਗਏ ਹਾਂ। ਮਰਨ ਵਰਤ ਅੱਜ ਤੋਂ ਮਹਿੰਦਰ Singh ਵੜੈਚ ਆ। ਅਸੀਂ ਲੜੀ ਮੂਜਬ ਲਿਸਟ ਬਣਾ ਲਈ ਆ ਕਿਸਾਨਾਂ ਦੀ। ਇਹ 5 ਦਿਨਾਂ ਨੂੰ ਇਹਨਾਂ ਦੀ ਸਿਹਤ ਖਰਾਬ ਹੁੰਦੀ ਆ, 7 ਨੂੰ ਹੁੰਦੀ ਆ, ਉਦੋਂ ਬਾਅਦ ਅਗਲਾ ਕਿਸਾਨ ਬੈਠੂ। ਅਸੀਂ ਮਰਨ ਲਈ ਪੱਕੇ ਤੌਰ ਤੇ ਬਹਿ ਗਏ ਹਾਂ।
Sukhpal Singh Khaira ਨੇ ਨਰਿੰਦਰ ਮੋਦੀ ਤੋਂ ਲੈ ਕੇ Captain ਅਤੇ Sukhbir Badal ਤੇ ਵਿੰਨ੍ਹਿਆ ਨਿਸ਼ਾਨਾ, ਕਿਹਾ ਹਰ ਹਾਲਤ ਵਿੱਚ ਬਠਿੰਡਾ ਵਿੱਚ ਕਰਾਂਗੇ ਜਿੱਤ ਦਰਜ। Sukhbir Badal ਦੇ ਜ਼ਮਾਨਤ ਜ਼ਬਤ ਹੋਣ ਵਾਲੇ ਬਿਆਨ ਤੇ ਵੀ ਦਿੱਤਾ ਪ੍ਰਤੀਕਰਮ। ਜਲੰਧਰ ਪੁੱਜੇ ਸਿਮਰਜੀਤ Singh Bains ਨੇ Sukhbir Badal ਨੂੰ ਲਿਆ ਨਿਸ਼ਾਨੇ ਤੇ, ਕਿਹਾ Sukhpal Khaira ਦੀ ਨਹੀਂ ਬਲਕਿ ਅਕਾਲੀ ਦਲ ਦੇ ਉਮੀਦਵਾਰਾਂ ਦੀ ਹੋਵੇਗੀ ਜ਼ਮਾਨਤ ਜ਼ਬਤ। Bains ਨੇ ਕਿਹਾ ਗਠਬੰਧਨ Punjab ਵਿੱਚ ਕਈ ਸੀਟਾਂ ਤੇ ਕਰੇਗਾ ਜਿੱਤ ਦਰਜ। ਸੁਖਦੇਵ Singh ਢੀਂਡਸਾ ਨੇ ਮੁੜ ਲਾਈ ਆਪਣੇ ਬਿਆਨਾਂ ਤੇ ਮੋਹਰ, ਕਿਹਾ ਪਰਮਿੰਦਰ Singh ਢੀਂਡਸਾ ਨਹੀਂ ਲੜਨਗੇ ਸੰਗਰੂਰ ਤੋਂ ਲੋਕ ਸਭਾ ਦੀ ਚੋਣ। ਅਕਾਲੀ ਸਿਆਸਤ ਵਿੱਚ ਫੇਰ ਮਚਿਆ ਤੂਫਾਨ। ਜੰਮੂ ਕਸ਼ਮੀਰ ਦੇ ਸੁੰਦਰਬਨੀ ਸੈਕਟਰ ਵਿੱਚ ਪਾਕਿਸਤਾਨ ਵੱਲੋਂ ਸੀਜ਼ ਫਾਇਰ ਦੇ ਉਲੰਘਣ ਤੋਂ ਬਾਅਦ ਇੱਕ ਵਾਰ ਮੁੜ ਸ਼ਹੀਦ ਹੋਇਆ Punjab ਦਾ ਜਵਾਨ ਕਰਮਜੀਤ Singh. ਮੋਗਾ ਦੇ ਪਿੰਡ ਜਨੇਰ ਨਾਲ ਸੰਬੰਧਿਤ ਸੀ ਕਰਮਜੀਤ, ਪਿੰਡ ਵਿੱਚ ਗਮਗੀਨ ਮਾਹੌਲ। ਅਤੇ Punjab ਵਿੱਚ ਲਗਾਤਾਰ ਹੋ ਰਹੀ ਹੈ ਨਸ਼ੇ ਦੀ ਬਰਾਮਦਗੀ। ਫਾਜ਼ਿਲਕਾ ਸੀਆਈਏ ਵਿੰਗ ਨੇ ਕੀਤਾ 4 ਪੈਕੇਟ ਹੈਰੋਇਨ ਬਰਾਮਦ ਕਰਨ ਦਾ ਦਾਅਵਾ।
ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚਰਨਜੀਤ Singh ਅਟਵਾਲ ਅਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ Singh ਜੀਕੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ, ਹਰਮੰਦਰ ਸਾਹਿਬ ਵਿਖੇ ਟੇਕਿਆ ਮੱਥਾ। ਅਟਵਾਲ ਨੇ ਪ੍ਰਗਟਾਈ ਜਿੱਤ ਦੀ ਆਸ, ਮਨਜੀਤ Singh ਜੀਕੇ ਨੇ ਕਿਹਾ ਡੇਰਿਆਂ 'ਚ ਜਾਣਾ ਸਿੱਖੀ ਲਈ ਘਾਤਕ। ਤੇ ਇਹ ਸਨ Punjab ਇਸ ਵੇਲੇ ਵਿੱਚ ਹੁਣ ਤੱਕ ਦੀਆਂ ਸੁਰਖੀਆਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।